ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਸਾਡੇ ਨਾਲ ਆਏ ਨੇ ਗੱਲਬਾਤ ਕਰਨ ਨੂੰ ਅਵਤਾਰ ਸਿੰਘ ਜੀ, ਅਤੇ ਆਜੋ ਤੁਹਾਨੂੰ ਇਹਨਾਂ ਨਾਲ ਮਿਲਾਉਂਦੇ ਤੇ ਨਾਲੇ ਗੱਲਬਾਤ ਕਰਦੇ ਹਾਂ। ਅਵਤਾਰ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਸੁਣਾਓ ਅਵਤਾਰ ਸਿੰਘ ਜੀ?
ਚੜ੍ਹਦੀ ਕਲਾ, ਕਿਰਪਾ ਗੁਰੂ ਸਾਹਿਬ ਦੀ ਭਾਜੀ।
ਚੜ੍ਹਦੀ ਕਲਾ ਚਾਹੀਦੀ। ਤੇ ਅਵਤਾਰ ਸਿੰਘ ਜੀ, ਅਸੀਂ ਤੁਹਾਡੀ ਇੱਕ ਵੀਡੀਓ ਦੇਖੀ ਸੀ ਜਿਹਦੇ ਵਿੱਚ ਤੁਸੀਂ ਇੱਕ ਕਵਿਤਾ ਬੋਲ ਰਹੇ ਹੋ ਮਾਈਕ ਦੇ ਵਿੱਚ ਸਟੇਜ ਤੇ।
ਹਾਂਜੀ, ਹਾਂਜੀ।
ਤੇ ਉਹ ਕਵਿਤਾ ਦਾ ਤੁਹਾਨੂੰ ਖਿਆਲ ਕਿੱਥੋਂ ਆਇਆ?
ਉਹ ਭਾਈ ਕਰਜ ਸਿੰਘ ਜੀ, ਕਵਿਤਾ ਦਾ ਖਿਆਲ ਸਾਡੇ ਨਾ ਇੱਕ ਨੌਜਵਾਨ ਸਿੰਘ ਸਭਾ, ਹਾਂਜੀ, ਪਿੰਡ ਘਣੂਪੁਰ ਕਾਲੇ ਸਾਡੀ ਸੰਸਥਾ ਵਾ।
ਠੀਕ ਹੈ ਜੀ।
ਹਫ਼ਤਾਵਾਰੀ ਅਸੀਂ ਸਮਾਗਮ ਕਰਦੇ ਘਰਾਂ ਦੇ ਵਿੱਚ। ਹਾਂਜੀ। ਤੇ ਉੱਥੇ ਨਾ ਸਾਡੇ ਸਾਰੇ ਸੱਜਣ, ਸਾਡੇ ਜਿਹੜੇ ਭਰਾ ਨੇ ਨਾਲ, ਉਹ ਸਾਰੇ ਪ੍ਰਚਾਰਕ ਨੇ, ਹਨਾ।
ਠੀਕ ਹੈ ਜੀ, ਹਾਂਜੀ।
ਪ੍ਰਚਾਰਕਾਂ ਦੇ ਵਿੱਚ ਰਹਿਣਾ ਸਹਿਣਾ ਤੇ ਉਹ ਕੁਛ ਖਿਆਲ ਫਿਰ ਬਣਦੇ ਮਨ ਦੇ ਵਿੱਚ, ਹਨਾ।
ਹਾਂ, ਬਿਲਕੁਲ, ਬਿਲਕੁਲ ਜੀ।
ਤੇ ਉਹਨਾਂ ਤੋਂ ਬਾਅਦ ਚ ਮੈਂ ਨਾ ਇੱਕ ਭਾਈ ਸੁਖਵਿੰਦਰ ਸਿੰਘ ਰਟੌਲ ਹੋਏ ਨੇ।
ਹਾਂਜੀ।
ਸ੍ਰੀ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ, ਉਹ ਸਿੰਘ ਸਾਹਿਬ ਨੇ।
ਠੀਕ ਹੈ ਜੀ।
ਤੇ ਬੜੇ ਵਧੀਆ ਲਿਖਾਰੀ ਨੇ ਤੇ ਮੈਂ ਉਹਨਾਂ ਦੀ ਕਵਿਤਾ ਇੱਕ ਦੋ ਵਾਰੀ ਸੁਣੀ ਸੀ ਤੇ ਉਹਨਾਂ ਦੀ ਕਵਿਤਾ ਤੋਂ ਮੈਂ ਪ੍ਰਭਾਵਿਤ ਹੋ ਕੇ ਤੇ ਫਿਰ ਕਵਿਤਾ ਬੋਲਣ ਦਾ ਵਿਚਾਰ ਬਣਿਆ, ਜੋ ਸਤਿਗੁਰਾਂ ਨੇ ਸਮਰੱਥਾ ਬਖਸ਼ੀ। ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਅਸੀਂ ਸੁਣਨਾ ਚਾਹਵਾਂਗੇ, ਨਾਲੇ ਸਾਡੇ ਸਰੋਤੇ ਸੁਣਨਾ ਚਾਹੁਣਗੇ, ਦੋ ਲਾਈਨਾਂ ਉਸ ਕਵਿਤਾ ਦੀਆਂ ਤੁਸੀਂ ਸੁਣਾ ਦਿਓ ਜੀ।
ਹਾਂਜੀ, ਠੀਕ ਹੈ ਜੀ। ਨਾ ਮਸ਼ੀਨਰੀ ਨਾ ਟਕਸਾਲੀ ਹਾਂ, ਨਾ ਕਾਂਗਰਸੀਆ ਨਾ ਅਕਾਲੀ ਹਾਂ।
ਬਹੁਤ ਵਧੀਆ।
ਮੈਂ ਸੁੱਕਦੇ ਬਾਗ ਦਾ ਮਾਲੀ ਹਾਂ, ਤੇਰੀ ਰਹਿਮਤ ਦਾ ਮੀਂਹ ਮੰਗਦਾ ਹਾਂ।
ਓਏ ਹੋਏ।
ਸਿੱਖੀ ਲਈ ਜਾਨ ਵੀ ਹਾਜ਼ਰ ਹੈ, ਧੜਿਆਂ ਨੂੰ ਛਿੱਕੇ ਟੰਗਦਾ ਹਾਂ। ਦਸ਼ਮੇਸ਼ ਨੇ ਵਾਕ ਅਖੀਰੀ ਕਿਹਾ, ਗ੍ਰੰਥ ਆਤਮਾ ਪੰਥ ਸਰੀਰ ਕਿਹਾ।
ਵਾਹ ਜੀ ਵਾਹ।
ਇੱਕ ਸਿੱਖ ਦੂਜੇ ਦਾ ਵੀਰ ਕਿਹਾ, ਮੈਂ ਸੰਤ ਕਹਾਉਣੋਂ ਸੰਗਦਾ ਹਾਂ। ਸਿੱਖੀ ਲਈ ਜਾਨ ਵੀ ਹਾਜ਼ਰ ਹੈ, ਧੜਿਆਂ ਨੂੰ ਛਿੱਕੇ ਟੰਗਦਾ ਹਾਂ। ਸਿੱਖ ਪੰਥ ਪਹਿਲਾਂ ਪਰਿਵਾਰ ਨਹੀਂ, ਕਿਸੇ ਹੋਰ ਨੇ ਵਾਰੇ ਚਾਰ ਨਹੀਂ।
ਮੈਂ ਮਾਣ ਕਰਾਂ ਹੰਕਾਰ ਨਹੀਂ, ਮਨ ਪੰਥ ਪ੍ਰੇਮ ਵਿੱਚ ਰੰਗਦਾ ਹਾਂ।
ਵਾਹ ਜੀ ਵਾਹ।
ਸਿੱਖੀ ਲਈ ਜਾਨ ਵੀ ਹਾਜ਼ਰ ਹੈ, ਧੜਿਆਂ ਨੂੰ ਛਿੱਕੇ ਟੰਗਦਾ ਹਾਂ। ਮੈਂ ਕਿਸੇ ਸਾਧ ਦਾ ਚੇਲਾ ਨਹੀਂ, ਸਿੱਖ ਫੌਜਾਂ ਨੇ ਕੋਈ ਮੇਲਾ ਨਹੀਂ। ਸਿੰਘ ਸ਼ੇਰ ਹੁੰਦਾ ਕੋਈ ਲੇਲਾ ਨਹੀਂ, ਬਣ ਨਾਗ ਵੈਰੀ ਨੂੰ ਡੰਗਦਾ ਹਾਂ। ਸਿੱਖੀ ਲਈ ਜਾਨ ਵੀ ਹਾਜ਼ਰ ਹੈ, ਧੜਿਆਂ ਨੂੰ ਛਿੱਕੇ ਟੰਗਦਾ ਹਾਂ। ਨਾ ਰੋਸ ਜ਼ਾਲਮ ਸਰਕਾਰਾਂ ਤੇ, ਨਾ ਕੋਈ ਗਿਲਾ ਗੱਦਾਰਾਂ ਤੇ। ਮੈਨੂੰ ਰੋਹ ਚੜ੍ਹਦਾ ਸਰਦਾਰਾਂ ਤੇ, ਜਦ ਨੀਵੀਂ ਪਾ ਕੇ ਲੰਘਦਾ ਹਾਂ।
ਵਾਹ ਜੀ।
ਸਿੱਖੀ ਲਈ ਜਾਨ ਵੀ ਹਾਜ਼ਰ ਹੈ, ਧੜਿਆਂ ਨੂੰ ਛਿੱਕੇ ਟੰਗਦਾ ਹਾਂ। ਪਹਿਲਾਂ ਵਿਕ ਜਾਂਦੇ ਨੇ ਮੇਜ਼ਾਂ ਤੇ, ਫਿਰ ਚੜ੍ਹ ਕੇ ਰੋਣ ਸਟੇਜਾਂ ਤੇ।
ਓਏ ਹੋਏ ਹੋਏ।
ਦੁਰਕਾਰ ਸਾਡੇ ਅੰਗਰੇਜ਼ਾਂ ਤੇ, ਮੈਂ ਵਿਗਲ ਵਜਾਉਂਦਾ ਜੰਗ ਦਾ ਹਾਂ। ਸਿੱਖੀ ਲਈ ਜਾਨ ਵੀ ਹਾਜ਼ਰ ਹੈ, ਧੜਿਆਂ ਨੂੰ ਛਿੱਕੇ ਟੰਗਦਾ ਹਾਂ। ਕੋਈ ਬਾਣੀ ਵਾਂਗ ਅਮੋਲਕ ਨਾ, ਸਿੱਖਾਂ ਤੋਂ ਚੰਗੀ ਗੋਲਕ ਨਾ। ਰਟੌਲ ਵੱਖਰੀ ਕੁੱਟਾਂ ਢੋਲਕ ਨਾ, ਨਾ ਬਣਦਾ ਵੱਖਰੇ ਢੰਗ ਦਾ ਹਾਂ। ਸਿੱਖੀ ਲਈ ਜਾਨ ਵੀ ਹਾਜ਼ਰ ਹੈ, ਧੜਿਆਂ ਨੂੰ ਛਿੱਕੇ ਟੰਗਦਾ ਹਾਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਲਾਈਨਾਂ ਲੱਗੀਆਂ, ਜੋ ਸਾਡੇ ਸਮਾਜ ਦੇ ਵਿੱਚ ਹੋ ਰਿਹਾ, ਜੋ ਜਿੱਦਾਂ ਰਾਜਨੀਤੀਆਂ ਹੋ ਰਹੀਆਂ ਜਾਂ ਕੋਈ ਪ੍ਰਚਾਰਕ ਜਾਂ ਕੁਛ ਵੀ, ਤੇ ਉਹਦੇ ਵਿੱਚ ਸਾਰਿਆਂ ਲਈ ਇੱਕ ਸਿੱਖਿਆ, ਬਹੁਤ ਵਧੀਆ ਕਵਿਤਾ ਲੱਗੀ ਜੀ। ਅਤੇ ਤੁਸੀਂ ਇਸ ਤੋਂ ਇਲਾਵਾ ਹੋਰ ਵੀ ਕੋਈ ਕਵਿਤਾਵਾਂ ਮਤਲਬ ਕਿ ਜਾਂ ਕੋਈ ਲਿਖੀਆਂ ਜਾਂ ਬੋਲੀਆਂ?
ਹਾਂਜੀ, ਹਾਂਜੀ, ਲਿਖੀ ਦੀਆਂ ਮੈਂ ਤੇ ਬੋਲਣ ਦਾ ਵੀ ਸ਼ੌਕ ਰੱਖਦਾ।
ਹਾਂ, ਨਹੀਂ, ਨਹੀਂ, ਬਹੁਤ ਵਧੀਆ ਜੀ।
ਇਸ ਤੋਂ ਇਲਾਵਾ ਆਪਣੀ ਜੋ ਕਿਰਤ ਹੈਗੀ, ਡਰਾਈਵਰੀ ਕਰੀਦੀ ਆ ਜੀ।
ਹਾਂਜੀ। ਹਾਂ, ਨਹੀਂ, ਇਹ ਆਪਣੀ ਕਿਰਤ ਕਮਾਈ ਜੋ ਹੈ ਨਾ, ਕਰਨੀ ਚਾਹੀਦੀ ਹੈ ਜੀ।
ਹਾਂਜੀ।
ਬਾਕੀ ਅੱਜ ਸਾਡੇ ਨਾਲ ਅਵਤਾਰ ਸਿੰਘ ਜੀ, ਅੱਜ ਲਈ ਇੰਨਾ ਹੀ ਕਾਫੀ। ਤੇ ਅਸੀਂ ਛੇਹਰਟਾ ਸਾਹਿਬ ਦੀ ਧਰਤੀ ਤੇ ਬੈਠੇ ਹਾਂ, ਛੇਵੇਂ ਪਾਤਸ਼ਾਹ ਜੀ ਮਹਾਰਾਜ ਦੀ ਧਰਤੀ ਤੇ ਬੈਠੇ ਹਾਂ, ਗੁਰਦੁਆਰਾ ਛੇਹਰਟਾ ਸਾਹਿਬ ਵਿਖੇ। ਤੇ ਅਵਤਾਰ ਸਿੰਘ ਹੁਣਾਂ ਨਾਲ ਵਿਚਾਰ ਵਟਾਂਦਰਾ ਕੀਤਾ ਤੇ ਬਹੁਤ ਵਧੀਆ ਇਹਨਾਂ ਦੀ ਕਵਿਤਾ ਲੱਗੀ। ਅਤੇ ਤੁਸੀਂ ਵੀ ਸਾਰਿਆਂ ਨੇ ਇਹ ਵੀਡੀਓ ਸ਼ੇਅਰ ਕਰਨੀ ਅਤੇ ਹੋਰ ਇਹਨਾਂ ਦੀ ਹੌਸਲਾ ਅਫਜ਼ਾਈ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ।